ਹਾਂਜੀ, ਸਤਿ ਸ਼੍ਰੀ ਅਕਾਲ ਹੈ ਜੀ ਸਾਰੀਆਂ ਭੈਣਾਂ ਨੂੰ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Sifft boutique ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਨੈਕ ਦਾ design ਹੈ ਜਿਹੜਾ ਉਹ ਲੈ ਕੇ ਆਏ ਹਾਂ। ਇਹ ਬਹੁਤ ਹੀ ਸੋਹਣਾ ਜਿਹਾ design ਬਣ ਕੇ ਰੈਡੀ ਹੋ ਜਾਣਾ ਇਦਾਂ ਦਾ। ਤੁਸੀਂ ਇਦਾਂ ਦੇ ਕੋਈ ਵੀ ਸੂਟ ਸਾਡੇ ਤੋਂ ਰੈਡੀ ਕਰਵਾਉਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਕਈ ਭੈਣਾਂ ਦੀਆਂ ਕਾਲਸ ਆਉਂਦੀਆਂ ਨੇ ਕਿ ਉਹ ਕਹਿੰਦੇ ਨੇ ਤੁਸੀਂ ਓਨਲੀ ਸਟਿਚਿੰਗ ਕਰਦੇ ਹੋ। ਨਹੀਂ ਜੀ, ਆਪਣਾ ਓਨਲੀ ਸਟਿਚਿੰਗ ਦਾ ਕੰਮ ਨਹੀਂ ਹੈਗਾ। ਬੁਟੀਕ ਆਪਣਾ ਬੁਟੀਕ ਹੈ। ਬੁਟੀਕ ਦਾ ਮਤਲਬ ਹੁੰਦਾ ਕਿ ਸਾਰਾ ਹੀ ਆਪਣੇ ਕੋਲ ਅਵੇਲੇਬਲ ਮਿਲੇਗਾ ਤੁਹਾਨੂੰ, ਸਟੱਫ ਵੀ ਮਿਲੇਗਾ, ਵਰਕ ਵੀ ਨਾਲ ਹੋਇਆ ਮਿਲੇਗਾ ਅਤੇ ਇਕੱਲਾ ਸਟੱਫ ਪ੍ਰਿੰਟਡ ਸੂਟ ਲੈਣੇ ਆ ਉਹ ਵੀ ਮਿਲਣਗੇ ਤੁਹਾਨੂੰ। ਅਤੇ ਆਪਾਂ ਸਾਰੇ ਸਾਰੇ ਤਰ੍ਹਾਂ ਦੇ ਸੂਟ ਰੈਡੀ ਕਰਦੇ ਹਾਂ। ਮਸ਼ੀਨ ਵਰਕ ਦੇ ਹੋ ਗਏ, ਹੈਂਡ ਪੇਂਟ ਹੋ ਗਿਆ, ਹੈਂਡ ਵਰਕ ਦੇ ਸੂਟ ਹੋ ਗਏ, ਨੀਡਲ ਵਰਕ ਦੇ ਸੂਟ ਹੋ ਗਏ। ਤੁਸੀਂ ਕੋਈ ਵੀ ਸਾਡੇ ਤੋਂ ਕਿਸੇ ਵੀ ਤਰ੍ਹਾਂ ਦਾ ਸੂਟ ਰੈਡੀ ਕਰਵਾ ਸਕਦੇ ਹੋ। ਆਪਣੇ design ਵੀ ਤੁਸੀਂ ਸਾਨੂੰ ਭੇਜ ਕੇ ਸੂਟ ਰੈਡੀ ਕਰਵਾ ਸਕਦੇ ਹੋ ਅਤੇ ਜਿਹੜੇ ਸਾਡੇ design ਹੁੰਦੇ ਆ ਤੁਸੀਂ ਉਹਨਾਂ ਦੇ ਵਿੱਚੋਂ ਵੀ ਕੋਈ ਵੀ ਸੂਟ ਰੈਡੀ ਕਰਵਾ ਸਕਦੇ ਹੋ। ਬਾਕੀ ਸਟਿਚਿੰਗ ਦਾ ਰਿਹਾ ਜੀ, ਤਾਂ ਆਪਣੇ ਕੋਲ ਸਟਿਚਿੰਗ ਦਾ ਵੀ ਬਹੁਤ ਸੋਹਣੇ ਆਪਣੇ ਟੇਲਰ ਵੀ ਬਹੁਤ ਜ਼ਿਆਦਾ ਸੋਹਣਾ ਆਪਣਾ ਕੰਮ ਕਰਦੇ ਆ ਸਾਰੇ, ਅਤੇ ਬਾਕੀ ਆਪਾਂ ਖੁਦ ਵੀ ਨਾਲ ਕਰਵਾਉਂਦੇ ਹਾਂ ਸਾਰਾ ਕੰਮ, ਅਤੇ ਸਾਰਾ ਆਪਣਾ ਕੰਮ ਪੂਰਾ ਵਧੀਆ 'ਚ ਹੁੰਦਾ ਜੀ, ਸਾਰਾ ਪੂਰੀ ਫਿਨਿਸ਼ਿੰਗ ਦੇ ਨਾਲ ਹੁੰਦਾ ਕੰਮ। ਅਤੇ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਜ਼ਰੂਰ ਕਰੋ ਜੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।